ਹਾਂਜੀ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਮੈਂ ਕਾਲਾ ਮਹਿਰਾਜ ਕੋਠੇ ਟੱਲ ਵਾਲੀ। ਜੋ ਪਿਛਲੀ ਦਿਨੀ ਬੱਕਰੀਆਂ ਦੇ ਬਾਬਤ ਮੰਡੀਆਂ ਦੇ ਵਿੱਚ ਚੱਲ ਰਿਹਾ, ਜੋ ਮੰਡੀ ਨੂੰ ਬੰਦ ਕਰ ਰਹੇ ਆ, ਠੀਕ ਆ, ਉਹ ਅਸੀਂ ਬਾਈ ਜੀ ਬੇਨਤੀ ਕਰਦੇ ਆਂ ਵੀ ਸਾਡਾ ਜੋ ਰੁਜ਼ਗਾਰ ਆ ਸਾਥੋਂ ਖੋਇਆ ਜਾ ਰਿਹਾ ਹੈ। ਸਰਕਾਰ ਮੂਹਰੇ ਬੇਨਤੀ ਹੈ ਸਾਡੀ। ਇੱਕ ਪਾਸੇ ਤਾਂ ਸਰਕਾਰਾਂ ਕਹਿ ਰਹੀਆਂ ਵੀ ਤੁਹਾਨੂੰ ਅਸੀਂ ਲੋਨ ਦਿੰਨੇ ਆ, ਤੁਹਾਨੂੰ ਅਸੀਂ ਸਹਾਇਕ ਧੰਦੇ ਤੋਰੋ ਨਾਲ, ਹਨਾ। ਅਸੀਂ ਇਹ ਸਹਾਇਕ ਧੰਦੇ ਜਿਹੜੇ ਸਾਡੇ ਧੰਦੇ ਆ, ਇਹ ਸਾਡੇ ਧੰਦੇ ਸਾਥੋਂ ਖੋਹੇ ਜਾ ਰਹੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੀਆਂ ਜੋ ਮੰਡੀ ਆ ਸਾਡੀ ਤੁੰਗ ਵਾਲੀ ਦੀ, ਦੋ ਵੀਰਵਾਰ ਹੋ ਗਏ ਬਾਈ ਜੀ ਲੱਗੀ ਨਹੀਂ। ਅਸੀਂ ਉਹ ਮੰਡੀ ਦੇ ਬਾਬਤ ਇਕੱਠੇ ਹੋਏ ਆ ਵੀ ਸਾਡੀ ਉਹ ਮੰਡੀ ਲੱਗਣੀ ਚਾਹੀਦੀ ਆ। ਜੋ ਸਾਡੇ ਪਾਲੀ ਆ, ਹਨਾ, ਜੋ ਬੱਕਰੀਆਂ ਸਾਡੀਆਂ ਉੱਥੇ ਸੇਲ ਹੁੰਦੀਆਂ, ਅਸੀਂ ਘਰੋਂ ਸਾਡੇ ਕੋਈ ਨਹੀਂ ਆ ਰਿਹਾ ਜੀ, ਸਾਡੇ ਘਰੋਂ ਤਾਂ ਸੇਲ ਨਹੀਂ ਹੋ ਰਹੀਆਂ, ਉਹ ਮੰਡੀ ਦੇ ਵਿੱਚ ਹੀ ਸੇਲ ਹੋਣਗੀਆਂ ਸਾਡੀਆਂ, ਠੀਕ ਹੈ। ਜੋ ਸਾਡੀ ਬੱਕਰੀ ਆ, ਮੰਨ ਕੇ ਚਲੋ ਵੀ ਸੱਤਰ ਸੱਠ ਸੱਤਰ ਹਜ਼ਾਰ ਦੀ ਬੱਕਰੀ ਆ, ਤੇ ਉਹ ਬੱਕਰੀ ਦੀ ਕੋਈ ਕੀਮਤ ਹੀ ਨਹੀਂ ਰਹੀ। ਤੀਹ ਹਜ਼ਾਰ ਵਾਲੀ ਬੱਕਰੀ ਵੀ ਦਸ ਹਜ਼ਾਰ ਚ ਵਿਕ ਰਹੀ ਆ,
ਹਾਂਜੀ।
ਠੀਕ ਹੈ। ਤੇ ਉਹ ਅਸੀਂ ਸਰਕਾਰ ਨੂੰ ਇਹੀ ਬੇਨਤੀ ਹੈ ਸਾਡੀ ਵੀ ਹੱਥ ਜੋੜ ਕੇ ਬੇਨਤੀ ਹੈ, ਮੰਨ ਲਓ ਵੀ ਸਾਡੀਆਂ ਮੰਡੀ ਆ ਜਿਹੜੀ, ਉਹ ਸਾਡੀ ਮੰਡੀ ਲੱਗਣੀ ਚਾਹੀਦੀ ਆ।
ਠੀਕ ਹੈ ਬਾਈ।
ਹਾਂ।
ਕਿੰਨੇ ਸਾਲਾਂ ਤੋਂ ਬਈ ਬੱਕਰੀਆਂ ਦੇ ਕਿੱਤੇ ਨਾਲ ਜੁੜੇ ਹੋ?
ਮੈਂ ਵੀਰੇ ਸੱਤ ਸਾਲ ਹੋ ਗਏ ਵੀਰੇ ਮੈਨੂੰ ਬੱਕਰੀਆਂ ਰੱਖਦੇ ਨੂੰ, ਦੋ ਹਜ਼ਾਰ ਅਠਾਰਾਂ ਦੇ ਵਿੱਚ ਰੱਖੀਆਂ ਸੀ।
ਹੂੰ। ਠੀਕ ਹੈ।
ਹਾਂ, ਤੇ ਅਸੀਂ ਵਧੀਆ ਆਪਦਾ ਘਰ ਦਾ ਧੰਦਾ ਚੱਲਦਾ, ਬੱਚਿਆਂ ਦੀ ਪੜ੍ਹਾਈ ਚੱਲਦੀ ਹੈ ਨਾ, ਇਹਨਾਂ ਤੋਂ ਹੀ ਚੱਲਦੀ ਹੈ ਸਾਡੀ।
ਠੀਕ ਹੈ ਬਾਈ।
ਹਾਂ, ਸਾਡੇ ਕੋਲੇ ਕੋਈ ਜ਼ਮੀਨ ਤਾਂ ਹੈ ਨਹੀਂ ਵੀ ਅਸੀਂ ਜ਼ਮੀਨ ਤੋਂ ਕੋਈ ਅਸੀਂ ਠੇਕਾ ਲੈ ਕੇ ਉਹ ਕਰ ਲਾਂਗੇ, ਹਨਾ।
ਹੂੰ।
ਇਹ ਬੱਕਰੀਆਂ ਦੇ ਸਿਰ ਤੇ ਹੀ ਆ ਵੀਰੇ ਅਸੀਂ।
ਤੁੰਗ ਵਾਲੀ ਮੰਡੀ ਦਾ ਕਿੰਨਾ ਕੁ ਰੋਲ ਆ ਬਈ ਇਸ ਕੰਮ 'ਚ, ਜਿਵੇਂ ਆਪਾਂ ਕਹਿੰਦੇ ਆ?
ਬਾਈ ਬਾਈ ਜੀ, ਜਿਹੜਾ ਜਿੰਨਾ ਸਹਿਯੋਗ ਆ ਤੁੰਗ ਵਾਲੀ ਮੰਡੀ ਦੀ ਆ, ਸਭ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਮੰਡੀ ਲੱਗੀ ਸੀ ਇਹ, ਠੀਕ ਹੈ।
ਹੂੰ।
ਜਿੰਨਾ ਸਹਿਯੋਗ ਦਿੱਤਾ ਡਾਕਟਰ ਨੇ ਮੰਡੀਆਂ ਬੱਕਰੀ ਪਾਲਕ ਵੀਰਾਂ ਨੂੰ, ਹਨਾ, ਉਹ ਕੋਈ ਨਹੀਂ ਦੇ ਸਕਦਾ। ਮੇਲੇ ਕਰਾਉਂਦੇ ਆ ਜਿਹੜੇ ਮੇਰੇ ਵੀਰ, ਉਹ ਵੀ ਉਹ ਹਨਾ, ਪਰ ਜੋ ਮੰਡੀ ਦੇ ਜਿਹੜਾ ਕਾਰੋਬਾਰ ਆ ਨਾ, ਜਿਹੜਾ ਮੰਨ ਕੇ ਲੈ ਵੇਚ ਵਾਲਾ ਕੰਮ ਆ, ਉਹ ਵੀਰਵਾਰ ਵਾਲੀ ਮੰਡੀ ਤੇ ਹੀ ਆ।
ਹੂੰ।
ਡਾਕਟਰ ਨੇ ਮੰਨ ਕੇ ਚਲੋ ਵੀ ਹਜ਼ਾਰਾਂ ਕੀ ਕਹੀਏ ਲੱਖਾਂ ਕਰੋੜਾਂ ਲੋਕਾਂ ਨੂੰ ਰੋਜੀ ਰੋਟੀ ਪਾਇਆ, ਠੀਕ ਆ।
ਹੂੰ।
ਉੱਥੇ ਮੰਨ ਲਓ ਵੀ ਗਰੀਬ ਵੀ ਅਮੀਰ ਵੀ, ਹਨਾ, ਸਾਰੇ ਉੱਥੇ ਜਾ ਕੇ ਦਿਹਾੜੀ ਬਣਦੀ ਆ। ਸਾਨੂੰ ਤਾਂ ਮੰਡੀ ਦੇ ਵਿੱਚ ਹੀ ਬਣਦਾ ਜਿਹੜਾ ਕੁਝ ਬਣਦਾ ਸਾਨੂੰ, ਕੋਈ ਲੈ ਲਈ ਚਾਹੇ ਵੇਚ ਲਈ, ਹਨਾ। ਸਾਡਾ ਉਹ ਰੁਜ਼ਗਾਰ ਆ ਜਿਹੜਾ ਮੰਨ ਕੇ ਚਲੋ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਕੋਈ ਰੇਹੜੀ ਵਾਲਾ, ਕੋਈ ਹੋਰ ਆ, ਹਨਾ। ਉਸ ਮੰਡੀ ਦੇ ਵਿੱਚ ਮੰਨ ਕੇ ਚੱਲੋ ਵੀ ਲੱਖਾਂ ਦੇ ਤੌਰ ਤੇ ਬੰਦਾ ਜਾਂਦਾ, ਠੀਕ ਆ, ਲੱਖਾਂ ਦੇ ਤੌਰ ਤੇ ਬੰਦਾ ਉੱਥੇ ਰੁਪਈਏ ਦਿਹਾੜੀ ਆਪਦੀ ਪਾ ਕੇ ਆਉਂਦਾ ਉਹ ਮੰਡੀ ਦੇ ਵਿੱਚੋਂ। ਸਾਨੂੰ ਉਹ ਮੰਡੀ ਮਿਲਣੀ ਚਾਹੀਦੀ ਆ ਵਾਪਸ। ਅਸੀਂ ਉਹ ਮੰਡੀ ਦੇ ਬਾਬਤ ਹੀ ਕਹਿੰਦੇ ਆ ਵੀ ਸਾਨੂੰ ਉਹ ਮੰਡੀ ਜ਼ਰੂਰ ਦਿੱਤੀ ਜਾਵੇ।
ਠੀਕ ਹੈ ਬਈ। ਆਪਣੇ ਹਲਕੇ ਦੇ ਬਈ ਐਮਐਲਏ ਜਿਵੇਂ ਹਨਾ, ਤੁਸੀਂ ਮਿਲੇ ਉਹਨਾਂ ਨੂੰ, ਕੀ ਕਹਿਣਾ ਹੈਗਾ ਉਹਨਾਂ ਦਾ?
ਹਾਂਜੀ, ਹਾਂਜੀ, ਮਿਲੇ ਸੀ ਅਸੀਂ, ਬਲਕਾਰ ਸਿੱਧੂ ਕੋਲੇ ਗਏ ਸੀਗੇ ਇਕੱਠੇ ਹੋ ਕੇ, ਸਾਨੂੰ ਮਿਲਿਆ ਬਾਈ ਜੀ। ਉਹ ਪਤਾ ਕੀ ਕਹਿੰਦੇ ਸਾਨੂੰ, ਉਹਨਾਂ ਨੇ ਤਾਂ ਇਹ ਗੱਲ ਕਹੀ, ਸਾਨੂੰ ਇੰਨੀ ਗੱਲ ਕਹੀ ਹੌਸਲਾ ਦੇ ਕੇ ਵੀ ਅਸੀਂ ਗੱਲਬਾਤ ਕਰਦੇ ਆਂ, ਠੀਕ ਆ, ਉਧਰਲੇ ਐਮਐਲਏ ਨਾਲ, ਜਿਹੜਾ ਮਾਸਟਰ ਹੈਗਾ ਉਧਰਲਾ ਐਮਐਲਏ ਆ, ਵੀ ਉਹਦੇ ਨਾਲ ਗੱਲਬਾਤ ਕਰਕੇ ਤੁਹਾਡਾ ਮਸਲਾ ਹੱਲ ਕਰਕੇ ਦਿੰਦੇ ਆ। ਇੰਨੀ ਗੱਲ ਕਹਿ ਕੇ ਸਾਨੂੰ ਮੋੜਤਾ।
ਨਾਮ ਆਪਣਾ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਆਪਣਾ ਨਾਂ ਸੇ ਹੈਗਾ ਜੀ ਚੈਣਾ ਜੀ, ਮਹਾਰਾਜ ਪਿੰਡ।
ਜੀ ਬਾਈ।
ਤੇ ਸਾਡੀ ਜੀ ਆਹ ਤੁੰਗ ਵਾਲੀ ਮੰਡੀ ਬੰਦ ਕਰਾਤੀ ਜੀ ਸਰਕਾਰ ਨੇ।
ਹੂੰ।
ਸਾਡੀ ਇਹੀ ਅਪੀਲ ਆ ਜੀ, ਇਹ ਲੱਗਣੀ ਚਾਹੀਦੀ ਆ ਜੀ। ਤੇ ਉੱਥੇ ਬਹੁਤ ਘਰਾਂ ਦਾ ਰੁਜ਼ਗਾਰ ਚੱਲਦਾ ਜੀ।
ਹੂੰ।
ਤੇ ਐਂ ਕਰਕੇ ਜੀ ਅਸੀਂ ਬਲਕਾਰ ਸਿੱਧੂ ਕੋਲੇ ਵੀ ਗਏ ਸੀ। ਸਾਡੇ ਤਾਂ ਪਹਿਲੀ ਗੱਲ ਉਹ ਮੱਥੇ ਨਹੀਂ ਲੱਗੇ ਗੇ।
ਹਾਂਜੀ।
ਬਸ ਮੂਹਰੇ ਜਿਹੜੇ ਕੋਈ ਆਪਣੇ ਉਹਨਾਂ ਦੇ ਰੱਖੇ ਹੁੰਦੇ ਆ ਮੁਲਾਜ਼ਮ, ਉਹਨਾਂ ਨੇ ਕਹਿ ਕੇ ਮੋੜਤਾ ਵੀ ਚਲੋ ਕੋਈ ਗੱਲ ਨਹੀਂ, ਕਰਦੇ ਆ ਰਹੇ ਮਸਬਰਾ।
ਹੂੰ। ਠੀਕ ਹੈ।
ਤੇ ਵੀ ਕਿਰਾਂ ਸਾਨੂੰ ਮੋੜਤਾ ਉੱਥੋਂ ਉਹਨਾਂ ਨੇ ਕਹਿ ਕੇ।
ਬਾਈ, ਜਿਵੇਂ ਤੁਸੀਂ ਜਾਂਦੇ ਹੋਵੋਗੇ ਪਹਿਲਾਂ ਵੀ ਮੰਡੀ ਤੇ ਹਨਾ, ਬੱਕਰੀਆਂ ਦੇ ਕਿੱਤੇ ਨਾਲ ਜੁੜੇ ਹੋ, ਮੰਨ ਲਓ ਜਿਹੜੇ ਬੱਚੇ ਹੁੰਦੇ ਆ, ਬੱਕਰੀਆਂ ਆਪਾਂ ਵੇਚਣੀਆਂ, ਉਹ ਮੰਡੀ ਤੇ ਜ਼ਿਆਦਾ ਫਿਰ ਵਿਕ ਜਾਂਦੀਆਂ।
ਹਾਂਜੀ, ਬਹੁਤ ਟਾਈਮ ਦੇ ਜਾਂਦੇ ਆ ਜੀ। ਹਾਂਜੀ ਹਾਂਜੀ। ਮੰਡੀ ਤੇ ਜ਼ਿਆਦਾ ਗਏ ਕਿਉਂ ਜੀ ਉੱਥੇ ਵੀ ਬਾਹਰ ਦਾ ਬਹੁਤ ਗਾਹਕ ਆ- ਆਉਂਦਾ ਗਾ।
ਹੂੰ।
ਮੈਂ ਕਹਿੰਦਾ ਕੋਈ ਸਟੇਟ ਹੋਣੀ ਨਹੀਂ ਵੀ ਜਿੱਥੋਂ ਦਾ ਨਾ ਗਾਹਕ ਆਉਂਦਾ ਹੋਵੇ ਉੱਥੇ।
ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਫਰਕ ਪਊਗਾ ਬਈ ਜੇ ਮੰਡੀ ਬੰਦ ਹੋ?
ਫਰਕ ਤਾਂ ਪੂਰਾ ਹੀ ਪਊਗਾ ਜੀ।
ਹੂੰ।
ਜਿਹੜੀ ਅੱਜ ਬੱਕਰੀ ਉੱਥੇ ਲੱਖ ਰੁਪਏ ਦੀ ਵਿਕਦੀ ਆ, ਘਰੇ ਅਗਲਾ ਵੀਹ ਤੀਹ ਹਜ਼ਾਰ ਲਾਉਂਦਾ ਗਾ।
ਹਾਂਜੀ।
ਕਿਉਂ ਉੱਥੇ ਜਦੋਂ ਗਾਹਕ ਜ਼ਿਆਦੇ ਹੋ ਗਏ, ਕਿੱਥੇ ਇੱਕ ਗਾਹਕ ਨੇ ਮੁੱਲ ਲਾਉਣਾ, ਕਿੱਥੇ ਪੰਜਾਹ ਗਾਹਕਾਂ ਨੇ ਮੁੱਲ ਲਾਉਣਾ।
ਹੂੰ।
ਉਹ ਇੱਕ ਦੂਜੇ ਨੂੰ ਖਹਿ ਹੁੰਦੀ ਆ ਵੀ ਮੈਂ ਵੱਧ ਕੇ ਲਾਵਾਂ, ਉਹ ਤੋਂ ਮੈਂ ਵੱਧ ਕੇ ਲਾਵਾਂ।
ਤੁਸੀਂ ਫਿਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਤਾਂ ਸਰਕਾਰ ਮੂਹਰੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀ ਇਹ ਮੰਡੀ ਲੱਗਣੀ ਚਾਹੀਦੀ ਹੈ ਜੀ। ਇਹ ਤਾਂ ਬਾਈ ਜੀ ਆਏ ਵੀਰਵਾਰ ਤੇ ਜਾਂਦੇ ਹੈਗੇ ਇਹ।
ਬਈ ਅਸੀਂ ਤਾਂ ਇਹੀ ਕਹਿੰਦੇ ਆ ਕਿ ਵੀ ਹਰ ਵਾਰੀ ਅਸੀਂ ਤਾਂ ਕਹਿੰਦੇ ਆ ਵੀ ਮੰਡੀ ਲੱਗਣੀ ਚਾਹੀਦੀ ਆ, ਇਹ ਕੋਈ ਐ ਨਹੀਂ ਹੋਣਾ ਚਾਹੀਦਾ ਹੈਗਾ ਵੀ ਅੱਜ
ਹਾਂ
ਹਾਂਜੀ।
ਆਪਾਂ ਕੰਮ ਛੱਡ ਦਈਏ ਇਹ ਵੀ।
ਹਾਂ।
ਚਲੋ ਕਿੱਤਾ ਸਾਰਿਆਂ ਦਾ ਜੀ, ਗਰੀਬ ਦਾ, ਅਮੀਰ ਦਾ, ਸਾਰੇ ਬੰਦਿਆਂ ਦਾ ਹੀ ਕਿੱਤਾ ਇਹ।
ਹਾਂਜੀ ਹਾਂਜੀ।
ਪਤਾ ਕਹਿੰਦੇ ਵੀ ਸਾਰੇ ਬੰਦੇ ਕਾਰੋਬਾਰ ਕਰਨ, ਚੰਗੇ ਵੀ ਕਰਨ, ਮਾੜੇ ਵੀ ਕਰਨ।
ਤਕੜਿਆਂ ਦਾ ਵੀ ਬਥੇਰਾ ਉੱਥੇ ਰੋਲ ਹੈਗਾ।
ਪਤਾ ਕਹਿੰਦੇ ਵੀ ਜੇ ਸਾਰੇ ਰਲ ਮਿਲ ਕੇ ਚੱਲੀ ਜਾਣਗੇ, ਚੱਲ ਸਾਰਿਆਂ ਦਾ ਧੰਦਾ ਚੱਲੀ ਚੱਲੂਗਾ।
ਹਾਂ ਹਾਂ
ਹੂੰ।
ਜੇ ਆਪਾਂ ਕਹਦੇ ਵੀ ਇੱਕ ਦਾ ਇੱਕ ਦਾ ਤਾਂ ਹੈ ਨਹੀਂ ਗਾ ਇਹ।
ਹਾਂ।
ਜੀ।
ਬਸ ਆਪਣੀ ਤਾਂ ਇਹੀ ਕੋਸ਼ਿਸ਼ ਹੈ ਵੀ ਮੰਡੀ ਲੱਗਣੀ ਚਾਹੀਦੀ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਬਸ।
ਹੋ ਗਏ ਚਾਰ ਪੰਜ ਸਾਲ ਜਗਮੀਤ ਪ੍ਰੋਪਰ ਕੰਮ ਕਰਦੇ ਨੂੰ ਆਪਾਂ ਨੂੰ।
ਠੀਕ ਆ। ਮੰਡੀ ਤੇ ਜਾਂਦੇ ਹੋ ਬਈ ਤੁੰਗ ਵਾਲੀ ਤੇ?
ਪਹਿਲਾਂ ਵ ਮੰਡੀ 'ਤੇ ਜਾਂਦੇ ਰਹਿੰਦੇ ਬਾਈ ਜੀ। ਹਾਂਜੀ, ਕੋਈ ਜਾਨਵਰ ਕੋਈ ਵੇਚਣਾ ਹੁੰਦਾ ਬਾਈ ਜੀ ਤਾਂ
ਅੱਛਾ ਬਈ। ਹੂੰ।
ਲੈਣਾ ਵੇਚਣਾ ਤਾਂ।
ਸਾਨੂੰ ਸਾਨੂੰ ਸੌਖਾ ਪੈਂਦਾ ਜੀ ਇੱਥੇ ਮੰਡੀ।
ਹਾਂਜੀ।
ਬਹੁਤ ਸਾਡੇ ਏਰੀਏ ਨੂੰ, ਬਠਿੰਡੇ ਜ਼ਿਲ੍ਹੇ ਨੂੰ, ਮਾਨਸਾ ਨੂੰ ਬਹੁਤ ਸੁੱਖ ਸੀ ਇਹ ਮੰਡੀ ਦਾ।
ਠੀਕ ਹੈ ਬਈ।
ਦੋ ਮੰਨ ਦੋ ਵੀਕ ਹੋ ਗਏ ਇਹ ਮੰਡੀ ਲੱਗੀ ਨਹੀਂ ਬਾਈ ਜੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਮੰਡੀ ਚਾਲੂ ਕੀਤੀ ਜਾਵੇ ਦੁਬਾਰਾ ਤੋਂ, ਕਿਉਂਕਿ
ਬਈ ਤੁਸੀਂ ਨੌਜਵਾਨ ਹੋ ਨਾ, ਸਰਕਾਰ ਹੁਣ ਮੁਹਿੰਮ ਚਲਾਈ ਜਾਂਦੀ ਹੈ ਵੀ ਨਸ਼ੇ ਬੰਦ ਕਰਨੇ ਆ ਪੰਜਾਬ ਦੇ ਵਿੱਚ।
ਜੀ ਜੀ
ਜਿਹੜੇ ਬੰਦੇ ਇਸ ਤਰ੍ਹਾਂ ਦੇ ਕਿੱਤਿਆਂ ਨਾਲ ਜੁੜੇ ਹੁੰਦੇ ਆ, ਉਹ ਨਸ਼ੇ ਤੋਂ ਤਾਂ ਦੂਰ ਰਹਿੰਦੇ ਰਹਿੰਦੇ ਆ, ਨਾਲ ਆਪਦਾ ਸ਼ੌਂਕ ਵੀ ਕਰੀ ਜਾਂਦੇ ਆ।
ਬਿਲਕੁਲ ਬਾਈ, ਬਿਲਕੁਲ ਜੀ।
ਵੀ ਜੇ ਮੰਡੀਆਂ ਬੰਦ ਹੁੰਦੀਆਂ, ਕਿੱਤੇ ਬੰਦ ਹੁੰਦੇ ਆ, ਤਾਂ ਨੌਜਵਾਨ ਆਟੋਮੈਟਿਕ ਹੀ ਗਲਤ ਆਦਤਾਂ ਵੱਲ ਜਾਣਗੇ।
ਉਹੀ ਗੱਲ ਆ ਨਾ ਬਾਈ ਜੀ, ਕੋਈ ਜਦੋਂ ਆਪਾਂ ਵਿਹਲੇ ਹੋਵਾਂਗੇ ਫਿਰ ਆਪਾਂ ਗਲਤ ਪਾਸੇ ਹੀ ਜਾਵਾਂਗੇ। ਹੁਣ ਜੇ ਇਹ ਮੰਡੀਆਂ ਲੱਗਣ ਕਰਕੇ ਸਾਨੂੰ ਸ਼ੌਂਕ ਪੈਦਾ ਹੋਇਆ, ਨੌ ਨਵੇਂ ਨੌਜਵਾਨਾਂ ਨੂੰ
ਹੂੰ।
ਆਪੇ ਬੰਦਾ ਪਸ਼ੂ ਪਸ਼ੂਆਂ 'ਚ ਹੀ ਉਲਝਿਆ ਰਹਿੰਦਾ ਬੰਦਾ
ਬਹੁਤ ਸ਼ੌਂਕ ਪੈਦਾ ਹੋ ਰਿਹਾ ਨਾ, ਫਿਰ ਬੰਦਾ ਉਲਝਿਆ ਰਹਿੰਦਾ ਜੀ। ਹੁਣ ਜੋ ਸਰਕਾਰ ਨੇ ਇਹ ਇਹ ਕਿੱਤਾ ਫਿਰ ਪਿੱਛੇ ਪੈ ਜਾਊਗਾ ਨਾ, ਜੇ ਸਰਕਾਰ ਹੁਣ ਅੱਜ ਇਹ ਮੰਡੀ ਰੋਕੀ, ਕੱਲ੍ਹ ਨੂੰ ਕੋਈ ਹੋਰ ਵੀ ਰੋਕ ਸਕਦੀ ਹੈ,
ਵੀ ਆਹ ਕਰ ਲਿਆ, ਉਹ ਕਰ ਲਿਆ।
ਹੂੰ।
ਕੁਛ ਵੀ ਕਰ ਸਕਦੀ ਹੈ। ਇਹਦੇ ਬਾਰੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਮੰਡੀ ਇਹ ਚਾਲੂ ਕਰਨੀ ਚਾਹੀਦੀ ਹੈ ਤਾਂ ਕਿ ਨੌਜਵਾਨ ਆਪਣੇ ਰਵਾਇਤੀ ਕਿੱਤਿਆਂ ਵੱਲ ਅਸੀਂ ਰੁੱਖ ਕਰਨ ਜੀ। ਹਾਂਜੀ
ਠੀਕ ਹੈ ਬਈ। ਬੱਕਰੀਆਂ ਦਾ ਬਈ ਕਿੱਤਾ ਕਿਵੇਂ ਹੈਗਾ? ਜਿਵੇਂ ਕਿਹਾ ਜਾਂਦਾ ਵੀ ਸਰਕਾਰ ਨੇ ਤਾਂ ਬੰਦ ਕਰਤੀ ਵੀ ਇੱਥੇ ਬਾਹਲੀ ਜ਼ਿਆਦਾ ਕਮਾਈ ਹੁੰਦੀ ਆ ਹਨਾ ਮੰਡੀ ਤੋਂ। ਜੇ ਆਪਾਂ ਦੇਖੀਏ ਲੰਗਰ ਵੀ ਚੱਲਦਾ, ਕਿੰਨੇ ਗਰੀਬ ਲੋਕ ਉੱਥੇ ਰੁਜ਼ਗਾਰ ਜੁੜਿਆ ਹਨਾ। ਬੱਕਰੀਆਂ ਦੇ ਵਿੱਚ ਕਮਾਈ ਕਿੰਨੀ ਕੁ ਹੁੰਦੀ ਹੈ ਬਈ?
ਹਾਂ, ਕਮਾਈ ਬਾਈ ਜੀ ਮਿਹਨਤ ਨਾਲ ਹੈ ਜੀ। ਜਦੋਂ ਆਪਾਂ ਮਿਹਨਤ ਕਰਦੇ ਆ, ਸਾਰੇ ਭਰਾ ਮਿਹਨਤ ਕਰਦੇ ਆ, ਚਲ ਦੋ ਪੈਸੇ ਵੀ ਬਣ ਜਾਂਦੇ ਜੀ, ਹੈ ਨਾ।
ਹੂੰ। ਹੂੰ।
ਤੇ ਬਹੁਤ ਲੋਕਾਂ ਦਾ ਉਸ ਮੰਡੀ ਨਾਲ ਰੁਜ਼ਗਾਰ, ਲੱਖਾਂ ਲੋਕਾਂ ਦਾ ਰੁਜ਼ਗਾਰ ਜੁੜਿਆ ਹੋਇਆ। ਕੋਈ ਆਪਣੇ ਰੇਹੜੀਆਂ ਵਾਲੇ, ਕੋਈ ਆਪਣੇ ਰੋਟੀਆਂ ਪਕਾਉਣ ਵਾਲੀਆਂ ਮਾਈਆਂ ਆਉਂਦੀਆਂ, ਭੈਣਾਂ ਆਪਣੀਆਂ, ਕੋਈ ਵੀਰ ਆਉਂਦੇ ਆ ਸੇਵਾ ਕਰਦੇ, ਪਰਚੀਆਂ ਵਾਲੇ, ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਰੁਜ਼ਗਾਰ ਜੁੜਿਆ ਹੋਇਆ ਬਾਈ ਜੀ ਇਹ।
ਉੱਥੇ ਲੇਬਰ ਵੀ ਨਹੀਂ ਹੁਣ ਜਾਣ ਦਿੰਦੇ ਜੀ,
ਜੀ।
ਹਾਂਜੀ,
ਹੂੰ।
ਜਿਹੜੇ ਬਾਈ ਡਾਕਟਰ ਦੇ ਉੱਥੇ ਮਾਨ ਦੇ ਉਹ ਰੱਖੇ ਹੋਏ ਨਾ,
ਇਸ ਲਈ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਬਾਈ ਸਰਕਾਰ ਨੂੰ ਵੀ ਇਹ ਮੰਡੀ ਚਾਲੂ ਕਰਨੀ ਚਾਹੀਦੀ ਹੈ।
ਹੁਣ ਦੋ ਢਾਈ ਸੌ ਪਸ਼ੂ ਆ ਉਹਦੇ ਕੋਲੇ।
ਠੀਕ ਹੈ ਬਾਈ ਨੂੰ ਦੇ ਦਿਓ। ਬਾਈ, ਕੀ ਨਾਮ ਆ ਆਪਣਾ ਜੀ?
ਨਿੱਕਾ ਵੀਰੇ।
ਕਿਹੜਾ ਪਿੰਡ ਹੈ ਜੀ?
ਮਹਿਰਾਜ ਵੀਰੇ।
ਮਹਿਰਾਜ। ਬਾਈ, ਕਿੰਨੇ ਸਾਲਾਂ ਤੋਂ ਜੁੜੇ ਹੋ ਇਸ ਕਿੱਤੇ ਨਾਲ?
ਵੀਰੇ ਹੋ ਗਏ ਦੋ ਸਾਲ।
ਦੋ ਸਾਲ ਹੋ ਗਏ।
ਹਾਂਜੀ, ਪਹਿਲਾਂ ਆਪਾਂ ਘਰੇ ਰੱਖਦੇ ਸੀਗੇ, ਹੁਣ ਵਧਾ ਲਈਆਂ ਬੱਕਰੀਆਂ।
ਹੂੰ।
ਵੀ ਇਹਦੇ ਨਾਲ ਕਿੱਤਾ ਬਹੁਤ ਵਧੀਆ ਵੀਰੇ। ਵੀ ਪਹਿਲਾਂ ਮੰਨ ਲਓ ਸਾਰੇ ਵਿਹਲੇ ਵਾਲਾ ਕੰਮ ਵੀ, ਸਿਸਟਮ ਵੀ ਵਧੀਆ ਚੱਲਦਾ ਗਾ ਜੀ ਸਾਡਾ।
ਜੀ ਬਾਈ।
ਆ ਮੰਡੀ ਮੁੰਡੀ 'ਤੇ ਬਈ ਜਾਂਦੇ ਵੀ ਹਾਂ ਅਤੇ ਪਸ਼ੂ ਖਰੀਦਦੇ ਵੀ ਹਾਂ, ਵੇਚ ਕੇ ਵੀ ਆਉਂਦੇ ਹਾਂ ਜੀ।
ਹੂੰ। ਬਾਈ।
ਸਾਨੂੰ ਤਾਂ ਵੀਰੇ ਇਹ ਆ ਮਤਲਬ ਮੰਡੀ ਚੱਲਣੀ ਚਾਹੀਦੀ ਆ।
ਹੂੰ।
ਦੇਖੋ, ਸਾਡਾ ਰੁਜ਼ਗਾਰ ਇੱਕ ਤਰ੍ਹਾਂ ਦਾ, ਰੁਜ਼ਗਾਰ ਕਰਕੇ ਅਸੀਂ ਨਾਲ ਜੁੜੇ ਹਾਂ, ਸਾਡੇ ਭੈਣ ਭਾਈ ਸਾਰੇ ਜੁੜੇ ਆ, ਦੇਖੋ ਸਾਰੇ ਬੈਠੇ ਆ ਸੰਗਤ, ਇਹ ਸਾਰਿਆਂ ਦਾ ਕਰਕੇ ਵੀਰੇ ਸਾਨੂੰ ਆਇਆ ਮੰਨ ਲਓ ਸਾਡਾ ਕਿੱਤਾ ਸਾਨੂੰ ਦਿੱਤਾ ਜਾਵੇ।
ਹਾਂਜੀ। ਜੀ ਬਾਈ।
ਹਾਂਜੀ ਵੀਰੇ।
ਇਹ ਬਾਈ ਇੱਧਰ ਵੀ ਦੇ ਦਿਓ ਬਾਈ ਨੂੰ। ਬਾਈ ਦੇਵ ਮਹਿਰਾਜ ਪੁਰਾਣੇ ਬੱਕਰੀ ਪਾਲਕ ਆ ਹਨਾ।
ਬਾਈ ਸਤਿ ਸ੍ਰੀ ਅਕਾਲ।
ਅ ਬਾਈ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਜਿਹੜਾ ਤੁੰਗ ਮੰਡੀ ਨੂੰ ਬੰਦ ਕਰਨ?
ਬਸ ਬਾਈ ਇਹੀ ਸਰਕਾਰ ਮੂਹਰੇ ਬੇਨਤੀ ਕਰਦੇ ਆਂ ਵੀ ਮੰਡੀ ਲੱਗਣੀ ਚਾਹੀਦੀ ਆ। ਬਾਕੀ ਸਾਰੇ ਮੰਡੀਆਂ ਵਾਲਿਆਂ ਵੀਰਾਂ ਨੂੰ ਬੇਨਤੀ ਆ ਵੀ ਉਹ ਵੀ ਸਾਥ ਦੇਣ ਬਾਈ ਬਲਵਿੰਦਰ ਮਾਨ ਦਾ।
ਹੂੰ।
ਬਸ ਇਹੀ ਕਹਿਣਾ ਚਾਹੁੰਦੇ ਆ ਜੀ।
ਠੀਕ ਹੈ ਬਾਈ।
ਲੈ
ਤੇ ਬਾਈ ਹੋਰ ਵੀ ਨੌਜਵਾਨ ਜੁੜੇ ਆ।
ਵੀਰੇ ਆ ਬੈਠਾ
ਸਤਿ
ਬਾਈ, ਕੀ ਨਾਮ ਆ?
ਇਹ ਬੀਏ ਪੜਿਆ ਵਾ, ਠੀਕ ਆ, ਇਹਦੇ ਕੋਲ ਵੀ ਬੱਕਰੀਆਂ ਰੱਖੀਆਂ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਬਿੱਟੂ ਆ ਜੀ, ਪਿੰਡ ਮਹਾਰਾਜ ਆ।
ਹਾਂਜੀ।
ਪਹਿਲਾਂ ਮੈਂ ਯਾਨੀ ਕਿ ਬਾਹਰ ਗਿਆ ਵਾ ਸੀ ਅਤੇ ਬਾਹਰੋਂ ਆ ਕੇ ਮੈਂ ਬੱਕਰੀਆਂ ਰੱਖੀਆਂ।
ਠੀਕ ਹੈ ਬਾਈ।
ਦੋ ਸਾਲ ਦਾ ਇਹ ਕਿੱਤੇ ਨਾਲ ਜੁੜਿਆ ਹੋਇਆ। ਇਹ ਬਾਈਆਂ ਨੂੰ ਦੇਖ ਕੇ, ਸਾਰੇ ਮੇਰੇ ਸੀਨੀਅਰ ਆ ਬੰਦੇ ਮੇਰੇ ਪਿੰਡ ਦੇ, ਇਹਨਾਂ ਨੂੰ ਦੇਖ ਕੇ ਮੈਂ ਬੱਕਰੀਆਂ ਰੱਖਣ ਲੱਗਿਆ।
ਹਾਂਜੀ।
ਅਤੇ ਹੁਣ ਸਰਕਾਰ ਨੇ ਜੋ ਵੀ ਕਰ ਰਹੀ ਆ ਮੰਡੀਆਂ ਬੰਦ ਕਰਨ ਦਾ, ਤਾਂ ਸਾਨੂੰ ਖਰੀਦ ਵੇਚਣ ਦੀ ਸਾਨੂੰ ਥੋੜ੍ਹੀ ਜਿਹੀ ਦਿੱਕਤ ਆ ਰਹੀ ਆ ਵੀ ਸਾਡੀਆਂ ਬੱਕਰੀਆਂ ਜਾਂ ਸਾਡੇ ਮੇਮਣੇ ਕ ਕਿੱਥੇ ਵਿਕਣਗੇ। ਘਰੇ ਤਾਂ ਹੁਣ ਤੁਹਾਨੂੰ ਪਤਾ ਵਿਕ ਹੀ ਨਹੀਂ ਰਹੇ ਅਤੇ ਮੰਡੀਆਂ ਕਰਕੇ ਸਾਡਾ ਕਿੱਤਾ ਗਾ।
ਹੂੰ।
ਸਾਨੂੰ ਸਰਕਾਰ ਨੂੰ ਅਪੀਲ ਆ ਵੀ ਸਾਨੂੰ ਮੰਡੀਆਂ ਚਾਲੂ ਕੀਤੀਆਂ ਜਾਣ ਤਾਂ ਜੋ ਅਸੀਂ ਇਹ ਕਿੱਤੇ ਨੂੰ ਅੱਗੇ ਤੋਂ ਅੱਗੇ ਲੈ ਜਾ ਸਕੀਏ।
ਠੀਕ ਹੈ ਬਾਈ। ਬਾਈ, ਨੌਜਵਾਨਾਂ ਲਈ ਕਿਵੇਂ ਦਾ ਕਿੱਤਾ ਹੈਗਾ ਇਹ? ਬਹੁਤ ਨੌਜਵਾਨ ਆਪਣੇ ਪੰਜਾਬ ਦੇ ਆਏ ਸੀ ਇਸ ਕੰਮ 'ਚ ਹਨਾ, ਜੇ ਮੰਡੀਆਂ ਬੰਦ ਹੁੰਦੀਆਂ ਤਾਂ ਫਰਕ ਬਹੁਤ ਪਊਗਾ।
ਕਿੱਤਾ ਬਾਈ ਨੌ ਫਰਕ ਤਾਂ ਬਾਈ ਬਹੁਤ ਪਊਗਾ, ਕਿਉਂਕਿ ਮੰਡੀਆਂ ਨਾਲ ਹੀ ਸਾਰਾ ਸ਼ੌਂਕ ਆ। ਮੁੰਡੇ ਜਿਹੜੇ ਨਵੇਂ ਆ ਮੰਡੀਆਂ 'ਚ ਆਉਂਦੇ ਆ, ਦੇਖਦੇ ਆ, ਸੌਦੇ ਹੁੰਦੇ ਆ ਹੈ ਨਾ, ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਤਰ੍ਹਾਂ ਤਰ੍ਹਾਂ ਦੀਆਂ, ਅਤੇ ਇਹਨਾਂ ਨਾਲ ਹੀ ਮੁੰਡਿਆਂ ਨੂੰ ਸ਼ੌਂਕ ਜਾਗਦਾ, ਮੁੰਡੇ ਨਸ਼ਿਆਂ ਤੋਂ ਦੂਰ ਹੁੰਦੇ ਆ।
ਹੂੰ।
ਤਾਂ ਕਰਕੇ ਵੀ ਮੰਡੀਆਂ ਸਾਨੂੰ ਚਾਲੂ ਕੀਤੀਆਂ ਜਾਣ। ਮੰਡੀਕਰਨ ਜਿਹੜੇ ਵੀ ਮੰਡੀ ਲਾਉਂਦੇ ਆ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਸਾਰੇ ਜਾਣੇ ਸਾਥ ਦੇਣ ਤਾਂ ਜੋ ਆਪਾਂ ਮੰਡੀਆਂ ਨੂੰ ਦੁਬਾਰਾ ਚਾਲੂ ਕੀਤਾ ਜਾ ਸਕੇ।
ਠੀਕ ਹੈ ਬਾਈ।
ਜਿਹੜੀ ਇਨਕਮ ਦੀ ਗੱਲ ਕਰਦੇ ਨਾ ਵੀ ਮੰਡੀ ਦੀ ਇਨਕਮ ਹਨਾ, ਉੱਥੇ ਵੀਰੇ ਉਹ ਮੰਨ ਕੇ ਚੱਲੋ ਵੀ ਘੱਟ ਤੋਂ ਘੱਟ ਉਹਦੇ ਕੋਲੇ ਮੰਡੀ ਨੂੰ ਸਾਂਭਣ ਵਾਸਤੇ ਘੱਟ ਤੋਂ ਘੱਟ ਤਾਂ ਪੰਜਾਹ ਬੰਦੇ ਹੁੰਦੇ ਆ, ਠੀਕ ਹੈ, ਪੰਦਰਾਂ ਵੀਹ ਬੁੜੀਆਂ ਹੁੰਦੀਆਂ ਰੋਟੀ ਵਾਲੀਆਂ, ਠੀਕ ਹੈ, ਸਾਰਾ ਦਿਨ ਲੰਗਰ ਚੱਲਦਾ, ਸਾਰਾ ਦਿਨ ਚਾਹ ਚੱਲਦੀ ਹੈ, ਠੀਕ ਹੈ।
ਖਰਚਾ ਵੀ ਬਹੁਤ ਕਰਦਾ ਵਿਚਾਰਾ ਬੰਦਾ।
ਉੱਥੇ ਇਨ ਸੌ ਰੁਪਿਆ ਵੀਰੇ ਬੱਕਰੀ ਦੀ ਲਿਖਾਈ ਆ, ਠੀਕ ਹੈ। ਇਨਕਮ ਤਾਂ ਵੀਰੇ ਉਹਦਾ ਆਪਦਾ ਜਿਹੜਾ ਕੋਈ ਆਪਦਾ ਪਸ਼ੂ ਪਾਲਦਾ ਨਾ ਆਪਦੇ ਅੰਦਰ ਫਾਰਮ ਦੇ ਵਿੱਚ, ਉਹਦੀ ਇਨਕਮ ਆ, ਉਹਨੂੰ ਮੰਡੀ ਵਾਲੀ ਇਨਕਮ ਹੈ ਨਹੀਂ। ਉਹਨੂੰ ਡਾਕਟਰ ਨੂੰ ਜੇ ਆਪਾਂ ਕਹਿ ਦਈਏ ਵੀ ਡਾਕਟਰ ਮੰਡੀ ਦੀ ਇਨਕਮ ਚੋਂ ਬਣਾਈ ਜਾਂਦਾ ਨਾ, ਮੰਡੀ ਵਾਲੀ ਇਨਕਮ ਕੋਈ ਨਹੀਂ। ਉਹ ਤਾਂ ਮੰਡੀ 'ਚ ਤਾਂ ਉਹਨੂੰ ਬਸ ਇੱਕ ਬਸ ਇੰਨਾ ਕਾ ਵੀ ਸਾਡੇ ਵਾਸਤੇ ਉਹ ਖੜਾ।
ਹੂੰ।
ਬਾਈ ਜੀ ਪੰਜ ਕਿੱਲੇ ਵਾਹਣਦੇ ਆ, ਠੀਕ ਆ, ਉਹ ਵੀ ਠੇਕੇ ਦਾ, ਉਹਦੇ ਕੋਲ ਆਪਦਾ ਤਾਂ ਉਹ ਹੈ ਨਹੀਂ।
ਉਹ ਵੀ ਦੇਖੋ ਵੀ ਉਹ ਠੇਕਾ ਵੀ ਭਰਦਾ ਯਾਰ, ਢਾਈ ਤਿੰਨ ਲੱਖ ਰੁਪਈਆ, ਚਾਰ ਲੱਖ ਰੁਪਈਆ ਠੇਕੇ ਦਾ ਵੀ ਦੇ ਰਿਹਾ। ਉਹ ਸਾਡੇ ਵਾਸਤੇ ਹੀ ਦੇ ਰਿਹਾ, ਬੱਕਰੀਆਂ ਵਾਲਿਆਂ ਵਾਸਤੇ ਵੀ ਰੁਜ਼ਗਾਰ ਚੱਲੇ ਨਾ।
ਬਾਕੀ ਬਈ ਬੱਕਰੀਆਂ ਦਾ ਜਿਹੜਾ ਪੰਜਾਬ 'ਚ ਇੰਨਾ ਹੁਲਾਰਾ ਮਿਲਿਆ, ਇਹ ਮੰਡੀ ਕਰਕੇ ਹੀ, ਤੁੰਗ ਵਾਲੀ ਕਰਕੇ ਚੱਲਿਆ ਕੰਮ।
ਹੁਣ ਤੁਸੀਂ ਸਰ ਹਾਂ ਵੀਰੇ, ਤੁੰਗ ਵਾਲੀ ਕਰਕੇ। ਹੁਣ ਇੱਕ ਪਾਸੇ ਸਰਕਾਰ ਕਹਿੰਦੀ ਆ ਨੌਜਵਾਨਾਂ ਨੂੰ, ਠੀਕ ਆ, ਤੁਸੀਂ ਆਪਦਾ ਕੰਮ ਕਰੋ, ਉਹ ਕਰੋ, ਹਨਾ, ਨੌਕਰੀਆਂ ਦਾ ਦੇ ਹੀ ਨਹੀਂ ਰਹੀ। ਜੇ ਕੋਈ ਧੰਦਾ ਕਰਦਾ, ਉਹ ਧੰਦਾ ਵੀ ਖੋਹੀ ਜਾਂਦੇ ਆ ਸਾਥੋਂ।
ਜੀ। ਤੇ ਬਾਈ ਕੀ ਫਿਰ ਐਂਡ ਤੇ ਕੀ ਕਹਿਣਾ ਚਾਹੋਗੇ ਹੁਣ ਸਰਕਾਰ?
ਇਹਦਾ ਇਹ ਤਾਂ ਇਹੀ ਬੇਨਤੀ ਹੈ ਵੀਰੇ ਸਾਨੂੰ ਤਾਂ ਵੀ ਸਾਡੀ ਤੁੰਗ ਵਾਲੀ ਮੰਡੀ ਲੱਗਣੀ ਚਾਹੀਦੀ ਆ।
ਠੀਕ ਹੈ ਬਾਈ।
ਹਾਂਜੀ, ਸਰਕਾਰ ਮੂਹਰੇ ਇਹੀ ਬੇਨਤੀ ਆ ਵੀ ਨਹੀਂ ਫਿਰ ਅਸੀਂ ਆਪਦਾ ਕੋਈ ਹੋਰ ਕੋਈ ਉਪਰਾਲਾ ਕਰਾਂਗੇ, ਫਿਰ ਇਕੱਠ ਕਰਾਂਗੇ ਵੱਡਾ, ਹਨਾ।
ਹੂੰ।
ਫਿਰ ਸਰਕਾਰ ਕਹਿੰਦੀ ਆ ਧਰਨੇ ਨਾ ਦਿਓ, ਹੋਰ ਧਰਨੇ ਨਾ ਦੇ ਅੱਗੇ ਤੇ ਹੋਰ ਕਰੀਏ ਕੀ?
ਜੀ।
ਧਰਨੇ ਦੇਣੇ ਪੈਣੇ ਆ ਸਾਨੂੰ। ਜੇ ਸਾਡਾ ਕਿੱਤੇ ਹੀ ਸਾਥੋਂ ਖੋਹ ਲਿਆ, ਸਾਡੇ ਕੋਲੇ ਹੈ ਕੀ? ਸਾਡੇ ਕੋਲੇ ਕੁਝ ਨਹੀਂ।
ਜੀ, ਠੀਕ ਹੈ ਬਾਈ, ਧੰਨਵਾਦ।
ਹਾਂ, ਠੀਕ ਆ ਬਾਈ ਜੀ, ਧੰਨਵਾਦ।